ਬਾਈ ਸਤਿ ਸ੍ਰੀ ਅਕਾਲ ਜੀ, ਤੁਹਾਡਾ ਵੀਰ Resham Gianeala. ਤੁਸੀਂ YouTube ਤੇ Facebook ਤੇ ਬਹੁਤ ਪਿਆਰ ਦਿੰਦੇ ਆ ਬਾਈ। ਤੇ ਇੱਕ ਬਾਈ ਕੁਲਦੀਪ ਮਾਣਕ ਜੀ ਦਾ ਸ਼ੇਅਰ ਸੁਣਾਉਣ ਲੱਗੇ ਬਾਈ, ਤੇ ਸ਼ੇਅਰ ਸੁਣ ਕੇ ਲਾਈਕ, ਸ਼ੇਅਰ, ਕਮੈਂਟ ਕਰਨਾ ਬਾਈ। ਲੈ ਸੁਣੋ ਬਾਈ। ਹੋ ਛਿੱਟਾ ਦੇਖਿਆ ਕਮਾਏ ਜਦੋਂ ਇਸ਼ਕ ਦਾ, ਤੇ ਸਾਹਿਬਾ ਉੱਚੀ ਉੱਚੀ ਮਾਰਦੀ ਏ ਤਾਂ। ਹੋ ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ ਤੇ ਗਈਆਂ ਪੇਸ਼ ਨੇ ਜੱਟੀ ਦੇ ਆ। ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਹੱਥੀਂ ਰੰਗ ਲਾਵੇ ਚੂੜਾ ਪਾ। ਜਾ ਘੁੰਡ ਚੱਕਦਾ ਲਾੜਾ ਮੁਖੜੇ ਤੋਂ ਵੇ, ਤੇ ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਆਂ ਤੇਰੇ ਕੋਲ ਵਾਂਗ ਚੋਰਾਂ ਦੇ, ਤੇ ਮੇਰਾ ਥੱਕ ਥੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵਿਆਹ ਦਾ, ਤਾਂ ਕਿਤੇ ਚੱਲ ਕੇ ਤਾਂ ਤੇਲ ਚੁਆ। ਹੋ ਮੇਰੇ ਮਾਪਿਆਂ ਦੇ, ਹੋ ਮੇਰੇ ਮਾਪਿਆਂ ਦੇ ਰਹਿ ਗਏ ਵਿੱਚ ਚਾਅ ਅੜਿਆ। ਹੋ ਮੇਰੇ ਮਾਪਿਆਂ ਦੇ ਰਹਿ ਗਏ ਵਿੱਚ ਚਾਅ ਅੜਿਆ ਵੇ, ਕਿਤੇ ਚੱਲ ਕੇ, ਕਿਤੇ ਚੱਲ ਕੇ ਤਾਂ ਤੇਲ ਚੁਆ ਅੜਿਆ। ਹੋ ਡੋਲ ਚੱਕਦੇ ਸਮਾਨ ਮੇਰੇ ਵੀਰਾ ਚਾਈ ਹੋਣਾ ਸੀ, ਆਣ ਕੇ ਸਹੇਲੀਆਂ ਨੇ ਗਲੇ ਲੱਗ ਰੋਣਾ ਸੀ। ਦਿੰਦਾ ਬਾਬਲ ਪਿਆਰ, ਦਿੰਦਾ ਬਾਬਲ ਪਿਆਰ, ਦੇਣ ਭਾਬੀਆਂ ਪਿਆਰ, ਅੰਮੀ ਤੋਰ ਦਿੰਦੀ ਸੀਨੇ ਨਾਲ ਲਾ ਅੜਿਆ। ਕਿਤੇ ਚੱਲ ਕੇ, ਕਿਤੇ ਚੱਲ ਕੇ ਤਾਂ ਤੇਲ ਚੁਆ ਅੜਿਆ। ਹੋ ਸੂਹਾ ਸੂਹਾ ਸੂਟ ਮੇਰੇ ਅੰਗਾਂ ਤੇ ਸੀ ਫੱਬਣਾ, ਫੁੱਲ ਵੇ ਗੁਲਾਬੀ ਸੀ ਸੁਹਾਗ ਰਾਤ ਲੱਗਣਾ। ਚੂੜਾ ਪਾਉਂਦਾ ਛਿਣਕਾ, ਚੂੜਾ ਪਾਉਂਦਾ ਛਿਣਕਾ, ਮਹਿੰਦੀ ਕਰਦੀ ਕਰਾ, ਹਾਏ ਮਹਿਕਣੀ ਸੀ ਜੱਟੀ ਦੀ ਉਦਾ ਅੜਿਆ। ਕਿਤੇ ਚੱਲ ਕੇ, ਕਿਤੇ ਚੱਲ ਕੇ ਤਾਂ ਤੇਲ ਚੁਆ ਅੜਿਆ। ਬਾਈ ਇੰਨਾ ਕੁ ਗਾਇਆ ਜਾਂਦਾ ਬਾਈ, ਦੱਸੋ ਕਮੈਂਟ ਕਰਕੇ ਕਿਵੇਂ ਲੱਗਿਆ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।